ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
DainikSavera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਇਸਤਕਬਾਲ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਪੰਜਾਬ ਦੇ ਵਿੱਚ ਹੜ੍ਹਾਂ ਦੀ ਹਾਲਤ ਦੇ ਨਾਲ ਕਿਸ ਤਰੀਕੇ ਮਾਝਾ ਤੇ ਮਾਲਵਾ ਖੇਤਰ ਪ੍ਰਭਾਵਿਤ ਹੋਇਆ ਪਿਆ ਹੈ, ਪਰ ਹੁਣ ਦੁਆਬੇ ਦੇ ਵਿੱਚ ਵੀ ਇਸ ਹੜ੍ਹਾਂ ਦੀ ਮਾਰ ਦਾ ਵੱਡਾ ਪ੍ਰਭਾਵ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਕਾਲੀ ਵੇਈਂ ਜਿਹੜੀ ਹੈ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀ ਹੈ। ਜਦੋਜਹਿਦ ਲੋਕ ਕਰਦੇ ਦਿਖਾਈ ਦਿੱਤੇ ਨੇ। ਲੋਕਾਂ ਦੇ ਵੱਲੋਂ ਇਸ ਵੇਈਂ ਦੇ ਪਾਣੀ ਨੂੰ ਠੱਲਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਇਸ ਵਕਤ ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਵੀ ਅਨੁਮਾਨ ਅੰਦਾਜ਼ਨ ਲਗਾ ਸਕਦੇ ਹੋ ਕਿ ਕਿਸ ਤਰੀਕੇ ਦਾ ਮਾਹੌਲ ਉੱਥੇ ਬਣਿਆ ਪਿਆ ਹੈ। ਕਹਿਣ ਦਾ ਭਾਵ ਇਹ ਕਿ ਲੋਕਾਂ ਦੇ ਵੱਲੋਂ ਇਸ ਵੇਈਂ ਦੇ ਵਿੱਚ ਆਈ ਹੋਈ ਬੂਟੀ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੁਲ ਦੇ ਹੇਠਾਂ ਦੀ ਪਾਣੀ ਜਿਹੜਾ ਹੈ ਉਹ ਸੌਖੇ ਤਰੀਕੇ ਦੇ ਨਾਲ ਗੁਜ਼ਰਦਾ ਹੋ ਸਕੇ, ਪਰ ਮੌਕੇ ਦੇ ਹਾਲਤਾਂ ਤੇ ਹਾਲਾਤ ਵੇਖ ਕੇ ਜਾਪਦਾ ਨਹੀਂ ਕਿ ਇਹ ਪਾਣੀ ਦਾ ਪੱਧਰ ਜਿਹੜਾ ਉਹ ਘਟੇਗਾ। ਲਗਾਤਾਰ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਵੱਧ ਰਿਹਾ, ਉਸ ਦੇ ਵਿੱਚੋਂ ਨਿਕਲਦੀ ਹੋਈ ਇਹ ਕਾਲੀ ਵੇਈਂ ਜਿਹੜੀ ਹੈ, ਇਸ ਦੇ ਨਾਲ ਹੁਣ ਬਹੁਤ ਵੱਡਾ ਇਲਾਕਾ ਜਿਹੜਾ ਦੁਆਬੇ ਦਾ ਉਹ ਪ੍ਰਭਾਵਿਤ ਹੋਏਗਾ। ਹਾਲਾਂਕਿ ਸੁਲਤਾਨਪੁਰ ਦੇ ਬਾਊਪੁਰ ਇਲਾਕੇ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਪਿਛਲੇ ਦਿਨਾਂ ਤੋਂ ਹੀ ਹੜ੍ਹ ਦੀ ਮਾਰ ਦੇ ਹੇਠ ਆਏ ਹੋਏ 15 ਤੋਂ 16 ਪਿੰਡ ਜਿਹੜੇ ਨੇ ਉਹ ਤਰਾਹ ਤਰਾਹ ਕਰ ਰਹੇ ਨੇ, ਪਰ ਦੁਆਬੇ ਦੇ ਵਿੱਚ ਕਿਤੇ ਕਤਾਈ ਕੁਝ ਕੁ ਸੁਖਦ ਖਬਰਾਂ ਜਿਹੜੀਆਂ ਸੀ ਉਹ ਮਿਲ ਰਹੀਆਂ ਸੀ ਕਿ ਇਹਨਾਂ ਇਹਨਾਂ ਇਲਾਕਿਆਂ ਦੇ ਵਿੱਚ ਪਾਣੀ ਨਹੀਂ ਆਇਆ, ਪਰ ਜਿਸ ਤਰੀਕੇ ਇਹ ਕਾਲੀ ਵੇਈਂ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਇਸ ਪਾਣੀ ਦੇ ਪੱਧਰ ਦਾ ਖਤਰੇ ਦੇ ਨਿਸ਼ਾਨ ਤੋਂ ਟੱਪ ਜਾਣਾ ਆਪਣੇ ਆਪ ਦੇ ਵਿੱਚ ਸਭ ਕੁਝ ਬਿਆਨ ਦਾ ਕਿ ਕਿਸ ਤਰੀਕੇ ਦੇ ਹਾਲਤਾਂ ਤੇ ਹਾਲਾਤ ਕੁਝ ਹੀ ਘੰਟਿਆਂ ਦੇ ਵਿੱਚ ਉੱਥੇ ਬਦਲਵੇਂ ਰੁਖ ਤੇ ਰੂਪ ਅਖਤਿਆਰ ਕਰ ਸਕਦੇ ਨੇ। ਇਸ ਵਕਤ ਸਥਿਤੀਆਂ ਸੁਲਤਾਨਪੁਰ ਤੋਂ ਇਹ ਤਸਵੀਰਾਂ ਦੇ ਜ਼ਰੀਏ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਾਣਕਾਰੀਆਂ ਦੇ ਮੁਤਾਬਕ ਜਿਹੜੇ ਰਾਜ ਸਭਾ ਮੈਂਬਰ ਨੇ ਸੰਤ ਬਲਬੀਰ ਸਿੰਘ ਸੀਚੇਵਾਲ, ਉਹਨਾਂ ਦੇ ਵੱਲੋਂ ਵੀ ਗਰਾਊਂਡ ਜ਼ੀਰੋ ਦੇ ਉੱਪਰ ਜਾ ਕੇ ਇਹ ਕਾਰਵਾਈਆਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ। ਹੋਰ ਵੀ ਸੰਗਤਾਂ ਜਿਹੜੀਆਂ ਨੇ ਇਸ ਸਾਰੇ ਮਾਹੌਲ ਨੂੰ ਠੱਲਣ ਦੀ ਕੋਸ਼ਿਸ਼ ਦੇ ਵਿੱਚ ਲੱਗੀਆਂ ਹੋਈਆਂ ਨੇ, ਪਰ ਉੱਥੇ ਇਸ ਤਰੀਕੇ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਉਣਾ, ਲੋਕਾਂ ਦੇ ਵੱਲੋਂ ਜਦੋਜਹਿਦ ਭਰੇ ਮਾਹੌਲ ਦੇ ਵਿੱਚ ਕੋਸ਼ਿਸ਼ਾਂ ਦੀ ਲਗਾਤਾਰਤਾ ਦੇ ਵਿੱਚ ਜਿਹੜੀ ਕਹਿ ਲਈਏ ਕਿ ਕਾਰਵਾਈ ਕਰਨੀ ਕਿ ਭਾਈ ਕਿਸੇ ਤਰੀਕੇ ਦੇ ਨਾਲ ਪਾਣੀ ਦਾ ਅੱਗੇ ਲੰਘਣਾ ਕਰਵਾ ਸਕੀਏ, ਪਰ ਇਸੇ ਸਭ ਦੇ ਦਰਮਿਆਨ ਉੱਪਰੋਂ ਪੈਂਦਾ ਮੀਂਹ ਜਿਹੜਾ ਕਿ ਤੜਕਸਾਰ ਸਵੇਰ ਤੋਂ ਹੀ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਮੀਂਹ ਦੀਆਂ ਖਬਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਉਸ ਦੇ ਨਾਲ ਇੱਕ ਤਾਂ ਅਸਮਾਨ ਦੇ ਉੱਪਰੋਂ ਕੁਦਰਤੀ ਕਹਿਰ ਵਰਸ ਰਿਹਾ ਤੇ ਦੂਸਰੇ ਪਾਸਿਓਂ ਬਿਨਾਂ ਪੈਰਾਂ ਤੋਂ ਵਾਧਾ ਅੱਗੇ ਪਾਣੀ ਜਿਹੜਾ ਇਹ ਕਿਤੇ ਨਾ ਕਿਤੇ ਜ਼ਰੂਰ ਲੋਕਾਂ ਦੀਆਂ ਚਿੰਤਾਵਾਂ ਦੇ ਵਿੱਚ ਵਾਧਾ ਕਰਦਾ ਜਾ ਰਿਹਾ ਹੈ। ਹੁਣ ਤੁਹਾਨੂੰ ਉੱਥੋਂ ਦੀ ਗਰਾਊਂਡ ਜ਼ੀਰੋ ਰਿਪੋਰਟ ਜਿਹੜੀ ਆ ਉਹ ਦਿਖਾਉਂਦੇ ਆ ਕਿ ਇਸ ਤਰੀਕੇ ਦੇ ਨਾਲ ਹਾਲਤ ਤੇ ਹਾਲਾਤ ਬਣੇ ਪਏ ਨੇ, ਲੋਕ ਜਦੋਜਹਿਦ ਕਿਵੇਂ ਕਰਦੇ ਨਜ਼ਰ ਆਏ ਨੇ। ਇਹ ਵੀਡੀਓ ਦੇ ਵਿੱਚ ਤੁਸੀਂ ਵੇਖ ਵੀ ਸਕਦੇ ਹੋ ਤੇ ਇਸ ਸਾਰੀ ਵੀਡੀਓ ਤੋਂ ਬਾਅਦ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ।
ਲਿਆ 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 ਲਿਆ, ਇੱਥੇ ਸੈਂਟਰ ਤੋਂ ਕੱਢ।
ਤੇ ਵਾਹਨ ਲੱਭ ਦਿਓ ਵੀ ਕੁੰਡੀ।
ਰੁਕਿਓ ਭਾਈ, ਖਿੱਚਿਓ ਨਾ।
ਪੈਣ ਕਰਕੇ ਪਹਿਲਾਂ ਘਰੇ ਨਾ ਬੈਠੇ ਰਹੋ ਬਾਹਰ।
ਸਹਿਯੋਗੀ ਸਾਡੇ ਨਾਲ ਗਰਾਊਂਡ ਤੋਂ ਲਾਈਵ ਜੁੜ ਚੁੱਕੇ ਨੇ। ਰੋਹਿਤ ਜੀ, ਫਾਜ਼ਿਲਕਾ ਦੇ ਵਿੱਚ ਪਾਣੀ ਵਧਦਾ ਜਾ ਰਿਹਾ, ਹਾਲਾਤ ਚਿੰਤਤ ਨੇ। ਸੁਲਤਾਨਪੁਰ ਲੋਧੀ ਦੇ ਕਿਹੋ ਜਿਹੇ ਹਾਲਾਤ ਨੇ? ਹਾਲਾਂਕਿ ਕੱਲ ਜਿਸ
ਕਾਫੀ ਹੱਦ ਤੱਕ ਨਿਕਲ ਗਈ।
ਚਲੋ।
ਕੱਛ ਦੇ ਵਿੱਚ ਵੀ ਇੰਨੇ ਤਾਂ ਸਾਰੀ ਥੋੜੀ ਜ਼ੋਰ ਲਵਾਈ ਹਾਂ। ਇਹਨਾਂ ਦਾ ਕੱਛ ਦੇ ਵਿੱਚ ਕੀ ਹੁੰਦਾ? ਪਹਿਲਾਂ ਆਹ ਪਿੱਛੇ ਨੂੰ ਮਾਰ ਦੇ ਦੇ। ਨਹੀਂ, ਇੱਕ ਪੈਰ ਪਿੱਛੇ ਗਾਂਹ। ਇਹ ਦਿਮਾਗ ਨੂੰ ਚਾਲ ਕਿੱਧਰ ਹੋਈ? ਹੈਗੇ ਹੋਣੇ ਆ ਭਰਾਵਾ, ਹੋਣੇ ਆ ਨਾ ਭਾਈ।
ਨਹੀਂ ਫਰਕ ਪਾ
ਤਾਂ ਨਾ ਪੈਰ ਨੂੰ ਕੋਲ ਲਾ।
ਸਾਰਾ ਖਾਲੀ ਕੀਤਾ।
ਕੱਲ ਫਿਰ
ਇਹ ਕੁੰਡੀ ਕੱਢੋ।
ਇਹ ਪੰਜਾਬ ਦੇਣ ਵਿੱਚ ਵੀ ਕਰਤੀ ਆ, ਦੇਣ ਵਿੱਚ ਵੀ ਕਰਤੀ ਆ। ਆ ਗਿਆ, ਆ ਗਈ ਕੁੰਡੀ, ਆ ਗਈ ਕੁੰਡੀ, ਪਾ ਦੇਣੀ ਉਹਨੇ ਭਾਈ। ਕੁੰਡੀਆਂ ਪਾ ਦੇ।
ਇਹ ਥੱਲੇ ਜਾਲੀ ਫਸੀ ਹੈ ਨਾ।
ਚੜ ਜਾ ਬੁਖਰੂ ਤਾਂ।
ਇੱਧਰ ਨੂੰ ਇਹਨੂੰ ਇੱਧਰ ਨੂੰ।
ਬਾਹਰ ਨੂੰ ਕੱਢਣਾ ਸੀ ਆਪਾਂ ਉਹਦੇ ਤੋਂ। ਇਹ ਲਿਆਉਣਾ ਆਪਦੇ ਟਾਈਮ ਥਾਈ ਫਿਰ ਬਾਜ਼ਾਰ ਜਾਣਾ ਜਿਹੜਾ ਗੱਲ ਕਰਨੀ।
ਚੱਲ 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 ਚੱਲ। ਓਹੋ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਇਹ ਟੁੱਟ ਕੇ ਉੱਧਰ ਤੇ ਵੀ ਲੰਘ ਜਾਣਾ ਹੁਣ। ਚੱਲ ਹੋ ਗਿਆ ਹੁਣ।
ਖਿੱਚ ਲਓ, ਖਿੱਚ ਲਓ, ਖਿੱਚ ਲਓ, ਕੁੰਡੀ ਕੱਢੋ, ਫਿਰ ਜੋ ਛੇਤੀ ਪਾਉਣਗੇ। ਖਿੱਚੋ, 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 ਖਿੱਚੋ। ਜੀ ਚੱਕ ਕੁੰਡੀ, ਜੀ ਚੱਕ ਕੁੰਡੀ, ਜੀ ਚੱਕ ਕੁੰਡੀ, ਜੀ ਚੱਕ ਕੁੰਡੀ, ਖਿੱਚੋ, ਖਿੱਚੋ ਭਾਈ, ਤੂੰ ਖਿੱਚੀ ਚਲੋ। ਉਹਦੀ ਤੂੰ ਕੱਲੇ ਤੋਂ ਨਹੀਂ ਖਿੱਚਣੀ।
ਹੋ ਗਿਆ, ਹੋ ਗਿਆ।
ਔਰਲੇ ਨੂੰ ਇੱਕ ਦੋ ਇੱਕ ਕੁੰਡੀ ਪਾ ਲਓ, ਫਿਰ ਪਰਲੇ ਨੂੰ ਪਾ ਲਿਓ।
ਪਹਿਲਾਂ ਪਰਲੇ ਨੂੰ ਪਾ ਲਓ।